ਪੁਲਿਸ ਵਾਲੇ ਬੀਬੀਆਂ ਨੂੰ ਇੱਕ ਗੱਲ ਕਹਿੰਦੇ ਆ ਵੀ ਤੁਸੀਂ ਕਿਉਂ ਕੰਨਾਂ 'ਚ ਵਾਲੀਆਂ ਪਾ ਕੇ ਤੁਰਦੀਆਂ ਬਈ, ਕਿਉਂ ਗਲਾਂ 'ਚ ਗਾਨੀਆਂ ਪਾ ਕੇ ਤੁਰਦੀਆਂ ਬਈ? ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਲਓ ਕਿ ਉਰੇ ਦਾ law and order total fail ਹੋ ਗਿਆ। ਤੁਹਾਨੂੰ ਜਿਹੜਾ ਮਰਜ਼ੀ ਬਾਹਰ ਸੈਰ ਕਰਨ ਤੇ ਜਾਂਦੀ ਨੂੰ ਲੁੱਟ ਸਕਦਾ। ਤੁਸੀਂ ਸੈਰ ਕਰਨਾ ਬਾਹਰ ਤੇ ਬੜੀ ਵੱਡੀ ਗੱਲ ਆ, ਲੋਕਾਂ ਨੂੰ ਘਰੇ ਬੈਠਿਆਂ ਨੂੰ ਲੁੱਟਿਆ ਜਾ ਰਿਹਾ। ਕਰਪਸ਼ਨ ਦੀ ਗੱਲ ਕਰ ਲਓ ਤੁਸੀਂ, ਕੋਈ ਇੱਕ ਬੰਦਾ ਮੈਨੂੰ ਉੱਠ ਕੇ ਇਹ ਕਹੇ ਕਿ ਮੈਂ ਬਿਨਾਂ ਪੈਸੇ ਦਿੱਤੇ ਕੋਈ ਘਰ ਦੀ ਰਜਿਸਟਰੀ ਕਰਾ ਕੇ ਆਇਆ। ਮੇਰੇ ਕੋਲ ਇੱਕ ਤੁਹਾਡੇ ਏਰੀਏ ਦੇ ਕੋਈ ਸੱਜਣ ਆਏ, ਇੱਕ ਸੌ ਪੈਂਤੀ ਗਜ ਦੀ ਰਜਿਸਟਰੀ ਕਹਿੰਦੇ ਮੈਂ ਦੋ ਲੱਖ ਰੁਪਏ ਦੇ ਕੇ ਆਇਆ। ਪੂਰੇ ਨੌਜਵਾਨ ਖੜੇ ਆ ਬੱਚਿਓ, ਤੁਸੀਂ ਮੈਨੂੰ ਦੱਸੋ, ਪਹਿਲਾਂ ਵੀ ਕਦੇ ਕਿਸੇ ਦੇ ਸਕੂਟਰਾਂ ਦੇ ਚਲਾਨ ਹੁੰਦੇ ਸੀਗੇ ਇੱਥੇ ਹਰਦਿਆਲ ਸਿੰਘ ਦੇ ਹੁੰਦੇ ਹੋਏ? ਪਹਿਲਾਂ ਵੀ ਕਦੇ ਲੁੱਟ ਖਸੁੱਟ ਦੀਆਂ ਵਾਰਦਾਤਾਂ ਹੁੰਦੀਆਂ ਸੀ? ਪਹਿਲਾਂ ਵੀ ਕਦੇ ਪੁਲਿਸ ਧੱਕਾ ਕਰਦੀ ਸੀ? ਵੀ ਅੱਜ ਕਿਉਂ ਹੋ ਰਿਹਾ? ਉਹਦਾ ਕਾਰਨ ਇਹ ਆ, ਰਾਜਪੁਰੇ ਦੇ ਜਿੰਨੇ ਵੀ ਥਾਣੇ ਆ ਉਹ ਸਾਰੇ ਠੇਕੇ ਤੇ ਦਿੱਤੇ ਪਏ ਆ। ਉਹਨਾਂ ਨੇ ਲੁੱਟ ਕੇ ਅੱਜ ਜਿਹੜਾ ਐਮਐਲਏ ਦਾ ਘਰ ਭਰਤਾ। ਰਾਜਪੁਰੇ ਦੀ ਜਨਤਾ ਦੀ ਇਤਨੀ ਲੁੱਟ ਹੋ ਰਹੀ ਆ, ਕੱਲਾ ਮੈਂ ਨਹੀਂ ਗੱਲਾਂ ਕਰਦਾ, ਬਾਹਰਲੇ ਕਿਸੇ ਵੀ ਜ਼ਿਲ੍ਹੇ 'ਚ ਚਲੇ ਜਾਓ, ਇੱਕੇ ਗੱਲ ਸੁਣਨ ਨੂੰ ਮਿਲੇਗੀ, ਸਭ ਤੋਂ ਵੱਧ ਕਰਪਸ਼ਨ ਜੇ ਹੈ ਉਹ ਰਾਜਪੁਰੇ ਦੇ ਵਿੱਚ। ਸੌ ਰੁਪਇਆ ਤੁਹਾਡੇ ਤੋਂ ਖੋ ਕੇ ਇਸ ਜੇਬ 'ਚ ਪਾ ਲਿਆ ਹੋਵੇ ਔਰ ਚਾਲੀ ਰੁਪਏ ਤੁਹਾਨੂੰ ਇਸ ਜੇਬ 'ਚੋਂ ਅਸੀਂ ਕੱਢ ਕੇ ਦੇ ਦਈਏ, ਉਹਨੂੰ ਬੈਨੀਫਿਟ ਥੋੜੀ ਕਹਿੰਦੇ ਆ, ਹੁਣ ਤਾਂ ਲੁੱਟ ਕਹਾਂਗੇ। ਹੁਣ ਜਿੰਨੀਆਂ ਚੀਕਾਂ ਉਹ ਟੀ ਟੀ ਲਗਵਾ ਕੇ ਤੁਸੀਂ ਬਾਕੀਆਂ ਦੀਆਂ ਕਢਾਈਆਂ ਨਾ, ਉਹ ਤੁਹਾਡੀਆਂ ਹੀ ਨਿਕਲਦੀਆਂ ਹੁੰਦੀਆਂ ਚੀਕਾਂ। ਪਤਾ ਹੀ ਹੈ ਤੁਹਾਨੂੰ ਇਹਨਾਂ ਨੂੰ ਸਾਰਿਆਂ ਨੂੰ, ਰੇਹੜੀਆਂ ਵਾਲਿਆਂ ਨੂੰ ਲੁੱਟਿਆ ਜਾ ਰਿਹਾ, ਗਰੀਬਾਂ ਨੂੰ ਲੁੱਟਿਆ ਜਾ ਰਿਹਾ। ਪਟਾਕਿਆਂ ਦੇ ਅੱਗੇ ਕਿਹਾ ਕਰਦੇ, ਕਹਿੰਦੇ ਜੀ ਰਾਜਪੁਰੇ 'ਚ ਪਟਾਕੇ ਚਲਾ ਰਹੇ ਆ, ਪਟਾਕੇ ਵਜਾ ਦਾਂਗੇ, ਲੋਕਾਂ ਦੇ ਪਟਾਕੇ ਵਜਾਤੇ। ਮੈਂ ਤੁਹਾਨੂੰ ਦੱਸਾਂ, ਅੱਜ ਪੁੱਛੋ ਤੁਸੀਂ ਉਹ ਗਰੀਬ ਬੰਦਿਆਂ ਨੂੰ ਜਿਹੜੇ ਵਿਚਾਰੇ ਆਪਣੇ ਬੱਚਿਆਂ ਦਾ ਮਾੜਾ ਮੋਟਾ ਢਿੱਡ ਪਾਲ ਲੈਂਦੇ ਸੀਗੇ, ਉਹਨਾਂ ਦੇ ਵੀ ਹੱਥਾਂ 'ਚੋਂ ਖੋਹ ਲਿਆ, ਤੁਹਾਨੂੰ ਕਿੱਥੇ ਰੱਬ ਬਖਸ਼ੇਗਾ? ਮੈਂ ਇਹਨੂੰ ਅਜੇ ਮਿੱਤਲ ਨੂੰ ਵੀ, neena mittal ਨੂੰ ਇੱਕ ਗੱਲ ਕਹਿਣਾ, ਇਹ ਪੈਸਾ ਪੂਸਾ ਕਮਾਇਆ ਇੱਥੇ ਹੀ ਰਹਿ ਜਾਣਾ, ਇਹ ਕਰਮਾਂ ਦਾ ਗੁਨਾਹ ਇੱਥੇ ਹੀ ਦੇਣਾ ਪੈਣਾ। ਮੈਂ ਦੱਸ ਨਹੀਂ ਸਕਦਾ ਤੁਹਾਡੇ ਪਰਿਵਾਰਾਂ 'ਚ ਕੀ ਵਾਪਰਿਆ, ਇਹ ਵੀ ਉਸੇ ਗੁਨਾਹ ਦੀ ਨਿਸ਼ਾਨੀ ਆ ਜਿਹੜਾ ਤੁਸੀਂ ਰਾਜਪੁਰੇ ਦੇ ਲੋਕਾਂ ਨੂੰ ਲੁੱਟ ਰਹੇ ਹੋ, ਉਹ ਵੀ ਉਸੇ ਗੁਨਾਹ ਦੀ ਨਿਸ਼ਾਨੀ। ਅੱਜ ਤੁਹਾਡੇ ਬੱਚਿਆਂ ਨੂੰ ਭੁਗਤਣਾ ਪੈ ਰਿਹਾ ਹੋਣਾ। ਮੈਨੂੰ ਤਾਂ ਇਹ ਸਮਝਦਾ ਵੀ ਇਹਨਾਂ ਨੂੰ ਤਾਂ ਇਹ ਵੀ ਸ਼ਰਮ ਨਹੀਂ ਆਉਂਦੀ ਵੀ ਤੁਹਾਡੇ ਘਰ ਦੇ ਸਾਹਮਣੇ ਹਰਦਿਆਲ ਸਿੰਘ ਨੇ ਇੰਨੇ ਇੰਨੇ ਸੋਹਣੇ ਪਾਰਕ ਬਣਾਤੇ, ਅੱਜ ਉਹਨਾਂ ਪਾਰਕਾਂ ਉੱਤੇ ਵੀ ਸੀਵਰੇਜ ਦਾ ਗੰਦਾ ਪਾਣੀ ਫਿਰ ਰਿਹਾ ਜਿੱਥੇ ਜਵਾਕਾਂ ਨੇ ਖੇਡਣ ਜਾਣਾ। What is this nonsense? ਕੀ ਇਹ ਬਦਤਮੀਜ਼ੀ ਹੋ ਰਹੀ ਹੈਗੀ ਹੈ ਸ਼ਹਿਰ ਦੇ ਅੰਦਰ?
ਅੱਗੇ ਬੜੇ ਜੀ ਉਰੇ ਡੰਗਰ ਫੜ ਫਿਰਦੇ ਆ ਜੀ, ਹੁਣ ਕਿਉਂ ਨਹੀਂ ਫੜਦੇ ਤੁਸੀਂ? ਫੜੇ ਉਰੇ ਡੰਗਰ ਆ ਕੇ, ਮੈਂ ਤੁਹਾਨੂੰ ਦੱਸਾਂ, ਪਸ਼ੂ ਜਿਹੜੇ ਤੁਰੇ ਫਿਰਦੇ ਹੈਗੇ ਆ, ਲੈ ਕੇ ਜਾ ਕੇ ਫੜੇ ਉਹਨਾਂ ਨੂੰ। ਵਿਸ਼ਵਾਸ ਕਰੋ, ਦੋ ਸਾਲ ਲੰਘ ਗਏ, ਸਾਲ ਕੁ ਹੋਰ ਰਹਿ ਗਿਆ, ਔਖਾ ਕੱਟ ਲਓ। ਇੱਕ ਸਾਲ ਤੋਂ ਬਾਅਦ ਇਹਨਾਂ ਨੂੰ ਮੈਂ ਰਾਜਪੁਰ 'ਚ ਨਜ਼ਰ ਨਹੀਂ ਆਉਣ ਦਿਆਂਗਾ, ਇਹ ਮੇਰਾ ਵਿਸ਼ਵਾਸ ਹੈ। ਜਿਹੜੇ ਬੰਦੇ Congress Party ਤੋਂ ਨਜਾਇਜ਼ ਫਾਇਦਾ ਉਠਾ ਕੇ ਜਿਨ੍ਹਾਂ ਨੇ ਆਪਣੀਆਂ ਦੁਕਾਨਦਾਰੀਆਂ ਚਲਾਈਆਂ, ਆਉਣ ਵਾਲੇ ਸਮੇਂ 'ਚ ਵੀ ਉਹਨਾਂ ਤੋਂ ਵੀ ਜਿਹੜਾ ਹਿਸਾਬ ਕਿਤਾਬ ਆ ਉਹ ਲਿਆ ਜਾਏਗਾ। ਕਿ ਪਿਛਲੇ ਦੋ ਸਾਲ ਪਹਿਲਾਂ ਜਦੋਂ ਪੰਜਾਬ ਦੇ ਅੰਦਰ ਚੋਣਾਂ ਹੋਈਆਂ ਸੀ, ਕੱਲਾ rajpura 'ਚ ਨਹੀਂ ਪੂਰੇ ਪੰਜਾਬ 'ਚ ਲੋਕ ਗੁੰਮਰਾਹ ਹੋਏ, ਬੜੇ ਸਬਜ਼ ਬਾਗ ਦਿਖਾਏ ਗਏ, ਬੜਾ ਝੂਠ ਬੋਲਿਆ ਗਿਆ, ਇੰਨਾ ਝੂਠ ਬੋਲਿਆ ਗਿਆ ਕਿ ਅੱਜ ਜਦੋਂ ਤੁਸੀਂ ਦੇਖਦੇ ਆ, ਜਿਹੜਾ ਭਗਵੰਤ ਮਾਨ ਇਹ ਕਿਹਾ ਕਰਦਾ ਸੀ ਦੂਜਿਆਂ ਤੇ ਚੁਟਕਲੀਆਂ ਲਿਆ ਕਰਦਾ ਸੀ ਕਿ ਲਓ ਜੀ ਇਹਨਾਂ ਲੀਡਰਾਂ ਨੂੰ ਜਿਹੜਾ ਮੁਰਗੀ ਖਾਨੇ ਖੋਲ੍ਹ ਲੈਣੇ ਚਾਹੀਦੇ ਆ, ਇਹਨਾਂ ਨੂੰ ਸੁਰੱਖਿਆ ਦੀ ਕੀ ਲੋੜ ਆ। ਅੱਜ ਤੁਸੀਂ ਸੋਸ਼ਲ ਮੀਡੀਆ ਦੇ ਵੀਡੀਓ ਤੇ ਦੇਖਦੇ ਹੋਣੇ, ਬਾਰਾਂ ਬਾਰਾਂ ਸੌ ਬੰਦਾ ਚੀਫ ਮਿਨਿਸਟਰ ਦੀ ਆਪਣੀ ਸੁਰੱਖਿਆ ਤੇ ਲੱਗਿਆ ਹੋਇਆ। ਉਹਦੀ ਜਿਹੜੀ ਮਾਤਾ ਹੈ ਉਹਦੇ ਨਾਲ ਤੁਸੀਂ ਦੇਖੋ ਬੁਲਟ ਪ੍ਰੂਫ ਗੱਡੀਆਂ ਲੱਗੀਆਂ ਹੋਈਆਂ। ਉਹਦੀ ਜਿਹੜੀ ਵਾਈਫ ਹੈ ਪੰਜਾਹ ਪੰਜਾਹ ਗੱਡੀਆਂ ਦਾ ਕੌਨਵਾਏ ਉਹਦੇ ਨਾਲ ਲੱਗਿਆ ਹੋਇਆ ਹੈ। ਜਿਹਦੇ ਆਪਣੇ ਪਰਿਵਾਰ ਦੇ ਬੰਦੇ ਸੁਰੱਖਿਅਤ ਨੇ, ਜਿਹੜਾ ਮੁੱਖ ਮੰਤਰੀ ਇਸ ਸੂਬੇ ਦੇ ਅੰਦਰ ਆਪ ਸੁਰੱਖਿਅਤ ਨਹੀਂ, ਉਹ ਤੁਹਾਡੀ ਸੁਰੱਖਿਆ ਕਿਵੇਂ ਕਰ ਸਕਦਾ? ਹੁਣੇ ਸ਼ਾਸਤਰੀ ਜੀ ਕਹਿ ਰਹੇ ਸੀ ਵੀ ਪੁਲਿਸ ਵਾਲੇ ਬੀਬੀਆਂ ਨੂੰ ਇੱਕ ਗੱਲ ਕਹਿੰਦੇ ਆ ਵੀ ਤੁਸੀਂ ਕਿਉਂ ਕੰਨਾਂ 'ਚ ਵਾਲੀਆਂ ਪਾ ਕੇ ਤੁਰਦੀਆਂ ਬਈ, ਕਿਉਂ ਗਲਾਂ 'ਚ ਗਾਨੀਆਂ ਪਾ ਕੇ ਤੁਰਦੀਆਂ ਬਈ। ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਲਓ ਕਿ ਉਰੇ ਦਾ law and order total fail ਹੋ ਗਿਆ। ਮੈਂ ਤੁਹਾਨੂੰ ਦੱਸਾਂ, ਟੋਟਲ ਫੇਲ ਹੋ ਗਿਆ। ਉਹ ਆਪ ਮੰਨਣ ਲੱਗੇ ਕਿ ਨਹੀਂ ਮੰਨਣ ਲੱਗੇ ਇਹ ਗੱਲ ਕਹਿ ਕੇ ਵੀ ਤੁਸੀਂ ਭਾਈ ਕੰਨਾਂ 'ਚ ਵੀ ਤੁਸੀਂ ਸੁਰੱਖਿਆ ਨਹੀਂ ਹੈ ਕਿ ਸੁਰੱਖਿਅਤ ਨਹੀਂ ਹੈਗੇ, ਤੁਹਾਨੂੰ ਜਿਹੜਾ ਮਰਜ਼ੀ ਬਾਹਰ ਸੈਰ ਕਰਨ ਤੇ ਜਾਂਦੀ ਨੂੰ ਲੁੱਟ ਸਕਦਾ। ਤੁਸੀਂ ਸੈਰ ਕਰਨਾ ਬਾਹਰ ਤੇ ਬੜੀ ਵੱਡੀ ਗੱਲ ਆ, ਲੋਕਾਂ ਨੂੰ ਘਰੇ ਬੈਠਿਆਂ ਨੂੰ ਲੁੱਟਿਆ ਜਾ ਰਿਹਾ।
ਘਰੇ ਬੈਠਿਆਂ ਦੇ ਆ ਕੇ ਤੁਹਾਡੇ ਡਾਕੇ ਮਾਰੇ ਜਾ ਰਹੇ ਆ, ਰੋਜ਼ ਮਰਡਰ ਹੋ ਰਹੇ ਆ। ਕਦੇ ਕਿਸੇ ਨੂੰ ਮਾਰ ਕੇ ਕਿਤੇ ਥਾਂ ਤੇ ਸੁੱਟਿਆ ਜਾਂਦਾ। ਮੈਨੂੰ ਦੋ ਦਿਨ ਪਹਿਲਾਂ ਹੀ ਸਾਡੇ ਇੱਕ ਕਾਉਂਸਲਰ ਸੀਗੇ, ਉਹ ਕਹਿੰਦੇ ਜੀ ਮੇਰੇ ਪੁਲਿਸ ਵਾਲੇ ਫੋਨ ਨਹੀਂ ਚੱਕ ਰਹੇ, ਸਾਡੇ ਨੇੜੇ ਉਰੇ ਬੰਦਾ ਮਾਰਿਆ ਪਿਆ। ਮਤਲਬ ਇਸ ਗੱਲ ਦੀ ਤੁਸੀਂ ਇਹ ਦੇਖ ਲਓ ਕਿ ਲੋਕ ਅੱਜ ਕੀ ਮਹਿਸੂਸ ਕਰਦੇ ਆ। ਕਰਪਸ਼ਨ ਦੀ ਗੱਲ ਕਰ ਲਓ ਤੁਸੀਂ, ਕੋਈ ਇੱਕ ਬੰਦਾ ਮੈਨੂੰ ਉੱਠ ਕੇ ਇਹ ਕਹੇ ਕਿ ਮੈਂ ਬਿਨਾਂ ਪੈਸੇ ਦਿੱਤੇ ਕੋਈ ਘਰ ਦੀ ਰਜਿਸਟਰੀ ਕਰਾ ਕੇ ਆਇਆ। ਮੇਰੇ ਕੋਲ ਇੱਕ ਤੁਹਾਡੇ ਏਰੀਏ ਦੇ ਕੋਈ ਸੱਜਣ ਆਏ, ਇੱਕ ਸੌ ਪੈਂਤੀ ਗਜ਼ ਦੀ ਰਜਿਸਟਰੀ ਕਹਿੰਦੇ ਮੈਂ ਦੋ ਲੱਖ ਰੁਪਏ ਦੇ ਕੇ ਆਇਆ। ਰੋਣ ਲੱਗ ਗਿਆ ਉਹ ਬੰਦਾ। ਇੱਕ ਸੌ ਪੈਂਤੀ ਗਜ਼ ਦੇ ਘਰ ਦੀ ਰਜਿਸਟਰੀ ਦੋ ਲੱਖ ਰੁਪਏ ਦੇ ਕੇ ਆਇਆ ਕਹਿੰਦਾ ਮੈਂ। ਇਹੀ ਪਿਛਲੇ ਪੰਜ ਸਾਲ ਜਦੋਂ Congress ਦੀ ਸਰਕਾਰ ਰਹੀ ਆ, ਤੁਹਾਡੇ ਸਾਹਮਣੇ ਹੀ ਹੈ ਇੱਥੇ ਕਿਵੇਂ ਵਧੀਆ ਤਰੀਕੇ ਦੇ ਨਾਲ ਪ੍ਰਸ਼ਾਸਨ ਚੱਲ ਰਿਹਾ ਸੀ। ਪੂਰੇ ਨੌਜਵਾਨ ਖੜੇ ਆ ਬੱਚਿਓ, ਤੁਸੀਂ ਮੈਨੂੰ ਦੱਸੋ ਪਹਿਲਾਂ ਵੀ ਕਦੇ ਕਿਸੇ ਦੇ ਸਕੂਟਰਾਂ ਦੇ ਚਲਾਨ ਹੁੰਦੇ ਸੀਗੇ ਇੱਥੇ ਹਰਦਿਆਲ ਸਿੰਘ ਦੇ ਹੁੰਦੇ ਹੋਏ? ਪਹਿਲਾਂ ਵੀ ਕਦੇ ਲੁੱਟ ਖਸੁੱਟ ਦੀਆਂ ਵਾਰਦਾਤਾਂ ਹੁੰਦੀਆਂ ਸੀ? ਪਹਿਲਾਂ ਵੀ ਕਦੇ ਪੁਲਿਸ ਧੱਕਾ ਕਰਦੀ ਸੀ? ਵੀ ਅੱਜ ਕਿਉਂ ਹੋ ਰਿਹਾ? ਉਹਦਾ ਕਾਰਨ ਇਹ ਆ, ਰਾਜਪੁਰੇ ਦੇ ਜਿੰਨੇ ਵੀ ਥਾਣੇ ਆ ਉਹ ਸਾਰੇ ਠੇਕੇ ਤੇ ਦਿੱਤੇ ਪਏ ਆ। ਰਾਜਪੁਰੇ ਦੇ ਜਿੰਨੇ ਦਫ਼ਤਰਾਂ 'ਚ, ਉਹ ਬਿਜਲੀ ਦਾ ਦਫ਼ਤਰ ਆ, ਚਾਹੇ ਤਹਿਸੀਲ ਆ, ਚਾਹੇ ਬੀਡੀਓ ਦਫ਼ਤਰ ਆ, ਸਾਰੇ ਠੇਕੇ ਤੇ ਚਾੜੇ ਪਏ ਆ, ਸਾਰੇ ਠੇਕੇ ਤੇ ਚਾੜੇ ਪਏ ਆ। ਉਹਨਾਂ ਨੇ ਲੁੱਟ ਕੇ ਅੱਜ ਜਿਹੜਾ ਐਮਐਲਏ ਦਾ ਘਰ ਭਰਨਾ, ਲੁੱਟ ਕੇ ਰਾਜਪੁਰੇ ਦੀ ਜਨਤਾ ਦੀ ਇਤਨੀ ਲੁੱਟ ਹੋ ਰਹੀ ਆ। ਕੱਲਾ ਮੈਂ ਨਹੀਂ ਗੱਲਾਂ ਕਰਦਾ, ਬਾਹਰਲੇ ਕਿਸੇ ਵੀ ਜ਼ਿਲ੍ਹੇ 'ਚ ਚਲੇ ਜਾਓ, ਇੱਕੇ ਗੱਲ ਸੁਣਨ ਨੂੰ ਮਿਲੇਗੀ, ਸਭ ਤੋਂ ਵੱਧ ਕਰਪਸ਼ਨ ਜੇ ਹੈ ਉਹ ਰਾਜਪੁਰੇ ਦੇ ਵਿੱਚ ਆ, ਸਭ ਤੋਂ ਵੱਧ ਰਾਜਪੁਰੇ 'ਚ। ਬਈ ਮੈਂ ਤੁਹਾਨੂੰ ਪੁੱਛਣਾ ਚਾਹਨਾ, ਠੀਕ ਹੈ, ਬੈਨੀਫਿਟ ਮਿਲਣਾ ਚਾਹੀਦਾ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਮਿਲਣਾ ਚਾਹੀਦਾ, ਪਰ ਜੇ ਤੁਹਾਡੀ ਇੱਧਰਲੀ ਜੇਬ ਚੋਂ ਕੱਢ ਕੇ ਇੱਧਰਲੀ ਜੇਬ ਦੇ ਵਿੱਚੋਂ ਤੁਹਾਨੂੰ ਪੈਸੇ ਫੜਾ, ਜੇ ਇੱਧਰੋਂ ਸੌ ਰੁਪਇਆ ਤੁਹਾਡੇ ਤੋਂ ਖੋਹ ਕੇ ਇਸ ਜੇਬ 'ਚ ਪਾ ਲਿਆ ਹੋਵੇ ਔਰ ਚਾਲੀ ਰੁਪਏ ਤੁਹਾਨੂੰ ਇਸ ਜੇਬ 'ਚੋਂ ਅਸੀਂ ਕੱਢ ਕੇ ਦੇ ਦਈਏ, ਉਹਨੂੰ ਬੈਨੀਫਿਟ ਥੋੜ੍ਹੀ ਕਹਿੰਦੇ ਆ। ਹੁਣ ਤਾਂ ਲੁੱਟ ਕਹਾਂਗੇ ਵੀ ਸੱਠ ਰੁਪਏ ਦੀ ਸਾਡੀ ਲੁੱਟ ਹੋ ਗਈ ਹੈ, ਚਾਲੀ ਰੁਪਏ ਸਾਨੂੰ ਦੇ ਤੇ ਖੁਸ਼ ਕਰਕੇ ਤੋਰਤਾ ਵੀ ਤੈਨੂੰ ਦੇ ਤੇ, ਸੌ ਰੁਪਏ ਤੁਹਾਡੇ ਤੋਂ ਕੱਢ ਲਿਆ ਵੱਡੇ ਵੱਡੇ ਟੈਕਸ ਲਾ ਕੇ। ਹਰ ਪਾਸੇ ਜਿਹੜਾ ਹੈ ਉਹ ਲੁੱਟ ਖਸੁੱਟ ਜਿਹੜੀ ਹੋ ਰਹੀ ਹੈਗੀ ਆ। ਸੋ ਜੇ ਅੱਜ ਵੀ ਅਸੀਂ ਨਾ ਸੰਭਲੇ, ਬਹੁਤ ਕੁਝ ਕਿਹਾ ਗਿਆ ਸੀ ਉਰੇ ਵੀ ਹਰ ਘਰ ਦੇ ਅੰਦਰ ਨੌਕਰੀ ਦੇਵਾਂਗੇ। ਲੈ ਵੀ ਇੱਥੇ ਆਪਾਂ ਦੋ ਸੌ ਦੀ ਗਿਣਤੀ 'ਚ ਬੰਦੇ ਬੈਠੇ ਆ, ਮੈਨੂੰ ਇੱਕ ਦੱਸੋ ਵੀ ਦੋ ਸੌ ਦਾ ਮੀਨ ਦੋ ਸੌ ਪਰਿਵਾਰ ਹੋ ਗਏ, ਕਿਸੇ ਨੂੰ ਤੁਹਾਡੇ ਟੱਬਰ ਚੋਂ ਕਿਸੇ ਨੂੰ ਨੌਕਰੀ ਮਿਲੀ ਹੈ? ਦੱਸੋ ਜਿੰਨੇ ਉਰੇ ਬੈਠੇ ਆ, ਪਿੱਛੇ ਤੁਸੀਂ ਬੈਠੇ ਆ ਨਿਆਣਿਓ, ਤੁਹਾਨੂੰ ਤਾਂ ਮੈਨੂੰ ਲੱਗਦਾ ਮਿਲ ਗਈ ਹੋਏਗੀ ਤਾਂ ਹੀ ਚੁੱਪ ਜੇ ਆ। ਮਿਲੀ ਹੈ ਕਿਸੇ ਨੂੰ? ਨਸ਼ਾ ਸਾਰੀ ਥਾਂ ਤੇ ਇੰਨਾ ਘੇਰਿਆ ਪਿਆ, ਪਹਿਲਾਂ ਨਾਲੋਂ ਕਈ ਗੁਣਾ ਵੱਧ ਨਸ਼ਾ ਜਿਹੜਾ ਆਮ ਦੁਕਾਨਾਂ ਤੇ ਇੱਥੇ ਸਾਰੇ ਜਿਹੜਾ ਵਿਕ ਰਿਹਾ ਹੋਇਆ। ਤੁਹਾਨੂੰ ਦੱਸਾਂ, ਜਿਹੜੇ ਇਹਨਾਂ ਦੇ ਲੋਕ ਆ, ਨਸ਼ਾ ਕੌਣ ਵਿਕਾਉਣ ਵਾਲੇ ਆ? ਇਹਨਾਂ ਦੇ ਮੋਹਰੀ ਬੰਦੇ, ਜਿਹੜੇ ਝਾੜੂ ਵਾਲਿਆਂ ਦੇ ਮੋਹਰੀ ਬੰਦੇ, ਉਹ ਨਸ਼ਾ ਵਿਕਾਉਣ 'ਚ ਲੱਗੇ ਹੋਏ ਆ। ਜਿੰਨਾ ਮਰਜ਼ੀ ਤੁਸੀਂ ਕਿਸੇ ਦੀ ਸ਼ਿਕਾਇਤ ਪੁਲਿਸ 'ਚ ਕਰ ਲਓ, ਕੋਈ ਸੁਣਵਾਈ ਨਹੀਂ ਹੋਏਗੀ। ਮੈਂ ਤੁਹਾਨੂੰ ਦੱਸਾਂ, ਮੇਰੇ ਕੋਲ ਇੱਕ ਬੰਦਾ ਆਇਆ, ਸੁਣਨ ਵਾਲੀ ਗੱਲ ਆ ਬੜੀ, ਉਹਦੇ ਘਰ ਦਾ ਸਮਾਨ ਚੋਰੀ ਹੋ ਗਿਆ ਢਾਈ ਤਿੰਨ ਲੱਖ ਰੁਪਏ ਦਾ, ਸਿਟੀ ਦੇ ਨੇੜੇ, ਥਾਣੇ ਦੇ ਨੇੜੇ ਢਾਈ ਤਿੰਨ ਲੱਖ ਰੁਪਏ ਦਾ ਉਹਦਾ ਸਮਾਨ ਚੋਰੀ ਹੋ ਗਿਆ। ਉਹਨੂੰ ਉਹ ਥਾਣੇ ਚਲਾ ਗਿਆ, ਪਹਿਲਾਂ ਤਾਂ ਉਹਨੂੰ ਥਾਣੇ ਨਾ ਵੜਨ ਦੇਣ, ਫਿਰ ਬਾਹਰ ਜਿਹੜਾ ਕੋਈ ਖੜਿਆ ਸੀਗਾ ਉਹਨੇ ਕਿਹਾ ਵੀ ਐਸ ਐਚ ਓ ਸਾਹਿਬ ਅੰਦਰ ਬੈਠੇ ਆ, ਤੁਹਾਨੂੰ ਮਿਲਾਉਂਦੇ ਆ। ਐਸ ਐਚ ਓ ਨੂੰ ਜਦੋਂ ਮਿਲਿਆ, ਦੇਖੋ ਤੁਸੀਂ ਉਹਦੀ ਸੁਣਵਾਈ ਤਾਂ ਕੀ ਕਰਨੀ ਸੀ, ਐਸ ਐਚ ਓ ਕਹਿੰਦਾ, ਉਹਨੇ ਕਿਹਾ ਵੀ ਮੇਰੀ ਘਰ ਦਾ ਸਾਰਾ ਸਮਾਨ ਲੈ ਕੇ ਚੱਕ ਕੇ ਚੋਰੀ ਹੋ ਗਿਆ, ਢਾਈ ਤਿੰਨ ਲੱਖ ਰੁਪਏ ਦਾ, ਹੋਰ ਤਾਂ ਮੇਰੇ ਪੱਲੇ ਰਿਹਾ ਹੀ ਕੱਖ ਨਹੀਂ।
ਉਹਦੀ ਚੋਰੀ ਦੀ ਰਪਟ ਤਾਂ ਕੀ ਲਿਖਣੀ ਸੀ? ਐਸਐਚਓ ਕਹਿੰਦਾ ਵੀ ਮੈਨੂੰ ਤਾਂ ਤੇਰੀ ਆਪ ਹੀ ਸ਼ਕਲ ਚੋਰਾਂ ਵਰਗੀ ਲੱਗਦੀ ਹੈ, ਮੈਨੂੰ ਤਾਂ ਤੂੰ ਹੀ ਚੋਰ ਲੱਗਦਾ ਕਹਿੰਦਾ। ਉਹਨੂੰ ਹੀ ਚੱਕ ਕੇ ਹਵਾਲਾਤ ਚ ਦੇਤਾ। ਦੇਖੋ ਤੁਸੀਂ, ਉਹਦੇ ਘਰ ਦੀ ਚੋਰੀ ਹੋਈ, ਇਨਸਾਫ ਤਾਂ ਕੀ ਮਿਲਣਾ ਸੀ, ਉਹਨੂੰ ਚੱਕ ਕੇ ਥਾਣੇ ਦੇ ਵਿੱਚ ਬੰਦ ਕਰਤਾ। ਦੋ ਵੱਜ ਗਏ, ਤਿੰਨ ਵੱਜ ਗਏ, ਚਾਰ ਵੱਜ ਗਏ, ਘਰਦਿਆਂ ਨੇ ਕਿਹਾ ਵੀ ਰਪਟ ਦਰਜ ਕਰਾਉਣ ਗਿਆ ਸੀ ਚੋਰੀ ਦੀ, ਪਤਾ ਤਾਂ ਕਰੀਏ ਵੀ ਕਿੱਥੇ ਹੈ, ਸਾਡਾ ਤਾਂ ਬੰਦਾ ਹੀ ਨਹੀਂ ਘਰ ਚ ਮੁੜ ਕੇ ਆਇਆ। ਉਹ ਲੱਭਦੇ ਲੱਭਦੇ ਪਤਾ ਕਰਨ ਲੱਗੇ, ਥਾਣੇ ਚਲੇ ਗਏ। ਤੁਸੀਂ ਇਹ ਦੇਖ ਲਓ, ਇਨਸਾਫ ਤਾਂ ਕੀ ਮਿਲਣਾ ਸੀ, ਸ਼ਾਮ ਨੂੰ ਜਿਹੜਾ ਬੰਦਾ ਚੋਰੀ ਦੀ ਰਪਟ ਦਰਜ ਕਰਾਉਣ ਗਿਆ ਉਹ ਪੈਸੇ ਦੇ ਕੇ ਛੁੱਟ ਕੇ ਆਇਆ, ਉਲਟਾ ਪੈਸੇ ਦੇ ਕੇ ਛੁੱਟ ਕੇ ਆਇਆ। ਮੈਨੂੰ ਦੋ ਕੁ ਮਹੀਨੇ ਪਹਿਲਾਂ ਕੋਈ ਬੰਦਾ ਬਾਹਰੋਂ ਵਿਦੇਸ਼ ਤੋਂ ਆਇਆ ਸੀ, ਐਨ ਆਰ ਆਈ ਕੋਈ। ਉਹ ਕਹਿੰਦਾ ਜੀ ਮੈਂ ਆਇਆ ਉੱਥੇ, ਮੈਨੂੰ ਫੜ ਕੇ ਥਾਣੇ 'ਚ ਬੰਦ ਕਰਤਾ। ਕਹਿੰਦਾ ਮੈਂ ਕਿਹਾ ਮੇਰੀ ਮੈਨੂੰ ਦੱਸੋ ਤਾਂ ਸਹੀ ਵੀ ਕੀ ਪ੍ਰੋਬਲਮ ਕੀ ਹੈ ਤੁਹਾਨੂੰ। ਕਹਿੰਦੇ ਤੂੰ ਬਾਹਰੋਂ ਆਇਆ, ਚੰਗੇ ਡਾਲਰ ਲੈ ਕੇ ਆਇਆ ਹੋਣਾ ਕਹਿੰਦੇ। ਉਹਨੂੰ ਫੜ ਕੇ ਹਵਾਲਾਤ 'ਚ ਦੇਤਾ, ਕਈ ਲੱਖ ਰੁਪਏ ਦੇ ਕੇ ਲੈ ਕੇ ਉਹ ਤੋਂ ਛੱਡਿਆ। ਦੱਸੋ, ਇੱਕ ਵੀਡੀਓ ਕਲਿੱਪ ਇੱਥੇ ਚੱਲੀ ਕਾਫੀ ਚਿਰ ਪਹਿਲਾਂ ਹੋ ਕਿ ਇੱਕ ਬਜ਼ੁਰਗ ਉਹਦੇ ਘਰ ਦੇ ਉੱਤੇ ਕਬਜ਼ਾ ਕਰ ਲਿਆ, ਪਲਾਟ ਦੇ ਉੱਤੇ। ਉਹ ਗਿਆ ਥਾਣੇ ਤੇ ਥਾਣੇਦਾਰ ਕਹਿੰਦਾ ਵੀ ਆ ਤੈਨੇ ਐਡੀ ਮੋਟੀ ਤੈਨੇ ਇਹ ਚੇਨ ਪਾਈ ਹੋਈ ਆ, ਕਾਹਦੇ ਵਾਸਤੇ ਪਾਈ ਹੋਈ ਆ ਤੈਨੇ? ਉਹਨੂੰ ਪਲਾਟ ਦਾ ਕੀ ਦਬਵਾਉਣਾ ਸੀ, ਉਹਦੀ ਚੇਨ ਹੀ ਕਢਾ ਕੇ ਰੱਖ ਲਈ ਉੱਥੇ। ਕਹਿੰਦੇ ਤੈਨੂੰ ਕੋਈ ਲੁੱਟ ਕੇ ਲੈ ਜਾਏਗਾ, ਮਾਰ ਦੇਗਾ ਕੋਈ। ਮਤਲਬ ਐਦਾਂ ਦੀ ਸਿਚੁਏਸ਼ਨ ਜਿਹੜੀ ਹੈ ਉਹ ਬਣੀ ਪਈ ਆ। ਕਿਵੇਂ ਅਸੀਂ ਸੋਚ ਲਾਂਗੇ? ਬਾਕੀ ਗੱਲਾਂ ਤਾਂ ਬਾਅਦ ਦੀਆਂ ਰਹੀਆਂ ਕਿ ਸਾਡੀਆਂ ਬੀਬੀਆਂ ਹਲੇ ਉਡੀਕਦੀਆਂ ਹੋਈਆਂ ਬੈਠੀਆਂ ਵਿਚਾਰੀਆਂ ਕਿ ਹਜ਼ਾਰ ਹਜ਼ਾਰ ਰੁਪਇਆ ਆਏਗਾ। ਹੈਂ, ਤੁਸੀਂ ਵੀ ਸਾਡੇ ਨਾਲ ਕਸਰ ਨਹੀਂ ਛੱਡੀ, ਮੈਂ ਤੁਹਾਨੂੰ ਦੱਸਾਂ, ਤੁਸੀਂ ਵੀ ਬੜੇ ਚੱਕਰ 'ਚ ਫਸ ਗਈਆਂ ਸੀਗੀਆਂ ਇਹਦੇ ਭਗਵੰਤ ਮਾਨ ਦੇ, neena mittal ਦੇ ਨਾਲੇ ਵੀ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੀਆਂ। ਵੀ ਚਲੋ ਹੁਣ ਜੇ ਸਰਕਾਰ ਤੋਂ ਨਹੀਂ ਆਏ, neena mittal ਨੇ ਬਥੇਰੇ ਪੈਸੇ ਕਮਾ ਲਏ, ਹੁਣ ਤਾਂ ਲੈ ਮੰਗ ਲਓ ਤਾਂ ਤੁਸੀਂ, ਹੁਣ ਕਿਉਂ ਨਹੀਂ ਜਾਂਦੀਆਂ ਇਕੱਠੀਆਂ ਹੋ ਕੇ ਉਹਦੇ ਕੋਲ? ਚਲੋ ਇੱਕ ਦਿਨ ਮੈਂ ਚੱਲਦਾ ਤੁਹਾਡੇ ਨਾਲ, ਬੈਠੋ ਜਾਓ ਉਹਦੇ ਘਰ ਦੇ ਮੂਹਰੇ ਧਰਨਾ ਮਾਰੋ ਕਿ ਭਾਈ ਹੁਣ ਤਾਂ ਚੌਵੀ ਚੌਵੀ ਮਹੀਨੇ ਹੋ ਗਏ, ਕੱਲੀ ਕੱਲੀ ਦਾ ਸਾਡਾ ਚੌਵੀ ਚੌਵੀ ਹਜ਼ਾਰ ਰੁਪਏ ਦੇ।
ਜਾਓਗੀਆਂ ਕਿ ਨਹੀਂ? ਨਹੀਂ ਜਾਂਦੀਆਂ ਤੇ ਹੁਣ ਸਿਰ ਮਾਰਦੀਆਂ ਗੜ ਗੜਵੀ ਵਾਂਗ ਹੈ। ਉਦੋਂ ਤਾਂ ਨਾ ਤੁਸੀਂ ਆਪਣੇ ਕਿਸੇ ਭਰਾ ਦੀ ਸੁਣੀ, ਨਾ ਕਿਸੇ ਭੈਣ ਦੀ ਸੁਣੀ, ਐਂ ਜੀ ਟੀ ਟੀ ਕਰਕੇ ਉਦੋਂ ਝਾੜੂ ਦਾ ਬਟਨ ਦਬਾਉਂਦੀਆਂ ਰਹੀਆਂ ਹੈ। ਹੁਣ ਜਿੰਨੀਆਂ ਚੀਕਾਂ ਉਹ ਟੀ ਟੀ ਲਗਵਾ ਕੇ ਤੁਸੀਂ ਬਾਕੀਆਂ ਦੀਆਂ ਕਢਾਈਆਂ ਨਾ, ਹੁਣ ਤੁਹਾਡੀਆਂ ਹੀ ਨਿਕਲਦੀਆਂ ਹੋਣੀਆਂ ਚੀਕਾਂ। ਮੈਂ ਤੁਹਾਨੂੰ ਦੱਸਾਂ, ਸਭ ਤੋਂ ਜ਼ਿਆਦਾ ਪੰਜਾਬ ਦੇ ਲੋਕਾਂ ਦੀਆਂ ਨਿਕਲਦੀਆਂ। ਰੋਜ਼ ਤੁਸੀਂ ਅਖਬਾਰ ਚੱਕ ਕੇ ਦੇਖ ਲਓ, ਅੱਜ ਇੰਨੇ ਬੱਚੇ ਨਸ਼ੇ ਨਾਲ ਮਰ ਗਏ, ਅੱਜ ਇੰਨੀਆਂ ਲੁੱਟਾਂ ਖਸੁੱਟਾਂ ਹੋ ਗਈਆਂ। ਰੋਜ਼ ਸੋਸ਼ਲ ਮੀਡੀਆ ਤੇ ਵੀਡੀਓ ਚੱਲਦੀ ਹੁੰਦੀਆਂ, ਕਿਸੇ ਦੀਆਂ ਕੰਨਾਂ ਦੀਆਂ ਵਾਲੀਆਂ ਕੰਨ ਲੈ ਕੇ ਪਾੜ ਕੇ। ਮੈਂ ਦੋ ਤਿੰਨ ਦਿਨ ਪਹਿਲਾਂ ਬਨੂੜ ਜਾ ਕੇ ਆਇਆ, ਇੱਕ ਮਾਤਾ ਕਹਿੰਦੀ ਮੈਂ ਦੁੱਧ ਦਾ ਡੋਲੂ ਲਈ ਜਾਂਦੀ ਸੀ, ਉਹਦੇ ਦੋਏ ਕੰਨ ਐ ਪਾੜੇ ਪਏ, ਕੰਨ ਪਾੜੇ ਪਏ ਉਹਦੇ। ਕੱਲ ਮੈਂ ਹੁਣ ਅੱਜ ਦੇਖ ਰਿਹਾ ਸੀ, ਅੱਜ ਇੱਕ ਅਖਬਾਰ 'ਚ ਚੱਕ ਕੇ ਦੇਖ ਲਿਓ ਤੁਸੀਂ, ਬਨੂੜ ਥਾਣੇ ਦੇ ਨੇੜੇ ਸ਼ਰਾਬ ਦੀ ਫੈਕਟਰੀ ਆ, ਉੱਥੇ ਉੱਥੇ ਕੋਈ ਬੰਦੇ ਟਰੱਕ ਖੜਾ ਕਰਕੇ ਚਲੇ ਗਏ, ਖਾਲੀ ਕਰਕੇ ਟਰੱਕ ਦੇ ਰੀਮਾਂ ਸਮੇਤ ਟਾਇਰ ਹੀ ਲੈ ਕੇ ਕੱਢ ਕੇ। ਅੱਜ ਦਾ ਪੜੋ ਤੁਸੀਂ, ਦੱਸੋ ਤੁਸੀਂ, ਟਰੱਕ ਦੇ ਟਾਇਰ ਹੀ ਲੈ ਕੇ ਕੱਢ ਕੇ ਰੀਮਾਂ ਸਮੇਤ। ਇਹ ਰਾਜਪੁਰੇ 'ਚ ਹੋ ਰਿਹਾ। ਇਹਨਾਂ ਸਾਰੀਆਂ ਗੱਲਾਂ ਦੇ ਲਈ ਕੌਣ ਜ਼ਿੰਮੇਵਾਰ ਆ? ਇੱਥੇ ਦੀ ਐਮਐਲਏ ਜ਼ਿੰਮੇਵਾਰ ਆ। Neena Mittal is responsible for this. Openly I can say, ਮੈਂ ਐ ਤੁਹਾਡੇ ਸਾਹਮਣੇ ਬਿਲਕੁਲ ਕਹਿ ਸਕਦਾ ਕਿ ਟੋਟਲ ਅਤੇ ਟੋਟਲ ਇਹ ਲੋਕ ਜ਼ਿੰਮੇਵਾਰ ਹੈ। ਜੇ ਭੈਣੋ ਭਰਾਵੋ ਤੁਹਾਡੇ ਨਾਲ ਇਹ ਲੋਕ ਧੋਖਾ ਕਰਕੇ ਗਏ ਆ ਨਾ, ਇਹਨਾਂ ਨੇ ਆਣਾ ਹੁਣ ਦੋ ਤਿੰਨ ਚਾਰ ਮਹੀਨੇ ਬਾਅਦ, ਫੇਰ ਪੁੱਛੋ ਇਹਨਾਂ ਨੂੰ ਤੁਸੀਂ। ਪਹਿਲਾਂ ਤਾਂ ਆਂਦੀਆਂ ਆਂਦੀਆਂ ਹੀ ਕੱਲਿਆਂ ਤੀਹ ਤੀਹ ਹਜ਼ਾਰ ਰੁਪਇਆ ਬਣ ਜਾਣਾ ਉਦੋਂ ਤੱਕ। ਮੈਂ ਤੁਹਾਨੂੰ ਤੁਹਾਡਾ ਦੱਸਾਂ, ਗਲੀ 'ਚ ਤਾਂ ਵੜਨ ਦਈਓ ਜੇ ਤੀਹ ਤੀਹ ਹਜ਼ਾਰ ਰੁਪਇਆ ਲੈ ਕੇ ਕੱਲੀ ਕੱਲੀ ਦਾ ਆਏਗੀ। ਜੇ ਇੱਕ ਘਰ ਦੇ ਵਿੱਚ ਚਾਰ ਜਣੀਆਂ ਤਾਂ ਸਵਾ ਸਵਾ ਲੱਖ ਰੁਪਇਆ ਬਣਦਾ
ਪ੍ਰਧਾਨ, ਦੀਵਾਲੀ ਸਕੈਂਡਲ ਵੀ ਤਾਂ ਹੈਗਾ ਜੀ।
ਹੈ।
ਝੰਡਾ ਗਰਾਊਂਡ ਦੀਵਾਲੀ ਸਕੈਂਡਲ, ਪੱਚੀ ਲੱਖ ਰੁਪਏ ਇਕੱਠਾ ਕਰਿਆ ਉਹਨਾਂ ਨੇ। ਦੀਵਾਲੀ ਤੇ ਦੀਵਾਲੀ ਸਕੈਂਡਲ।
ਪਤਾ ਹੀ ਹੈ ਤੁਹਾਨੂੰ ਇਹਨਾਂ ਨੂੰ ਸਾਰਿਆਂ ਨੂੰ। ਰੇਹੜੀਆਂ ਵਾਲਿਆਂ ਨੂੰ ਲੁੱਟਿਆ ਜਾ ਰਿਹਾ, ਗਰੀਬਾਂ ਨੂੰ ਲੁੱਟਿਆ ਜਾ ਰਿਹਾ। ਪਟਾਕਿਆਂ ਦੇ ਅੱਗੇ ਕਿਹਾ ਕਰਦੇ, ਕਹਿੰਦੇ ਜੀ ਰਾਜਪੁਰੇ 'ਚ ਪਟਾਕੇ ਚਲਾ ਰਹੇ ਆ, ਪਟਾਕੇ ਵਜਾ ਦਾਂਗੇ। ਲੋਕਾਂ ਦੇ ਪਟਾਕੇ ਵਜਾਤੇ, ਮੈਂ ਤੁਹਾਨੂੰ ਦੱਸਾਂ, ਲੋਕਾਂ ਦੇ ਪਟਾਕੇ ਵਜਾਤੇ। ਅੱਜ ਪੁੱਛੋ ਤੁਸੀਂ ਉਹ ਗਰੀਬ ਬੰਦਿਆਂ ਨੂੰ ਜਿਹੜੇ ਵਿਚਾਰੇ ਆਪਣੇ ਬੱਚਿਆਂ ਦਾ ਮਾੜਾ ਮੋਟਾ ਢਿੱਡ ਪਾਲ ਲੈਂਦੇ ਸੀਗੇ, ਉਹਨਾਂ ਦੇ ਵੀ ਹੱਥਾਂ 'ਚੋਂ ਖੋਹ ਲਿਆ। ਤੁਹਾਨੂੰ ਕਿੱਥੇ ਰੱਬ ਬਖਸ਼ੇਗਾ?
ਇਹ ਇੱਥੇ ਹੀ ਰਹਿ ਜਾਣੀ ਹੈ। ਮੈਂ ਇਹਨੂੰ ਅਜੇ ਮਿੱਤਲ ਨੂੰ ਵੀ, neena mittal ਨੂੰ ਇੱਕ ਗੱਲ ਕਹਿਣਾ, ਇਹ ਪੈਸਾ ਪੂਸਾ ਕਮਾਇਆ ਇੱਥੇ ਹੀ ਰਹਿ ਜਾਣਾ, ਇਹ ਕਰਮਾਂ ਦਾ ਗੁਨਾਹ ਇੱਥੇ ਹੀ ਦੇਣਾ ਪੈਣਾ। ਤੁਹਾਡੇ ਸਾਹਮਣੇ ਅੱਖਾਂ ਦੇ, ਮੈਂ ਦੱਸ ਨਹੀਂ ਸਕਦਾ ਤੁਹਾਡੇ ਪਰਿਵਾਰਾਂ 'ਚ ਕੀ ਵਾਪਰਿਆ। ਇਹ ਵੀ ਉਸੇ ਗੁਨਾਹ ਦੀ ਨਿਸ਼ਾਨੀ ਆ ਜਿਹੜਾ ਤੁਸੀਂ ਰਾਜਪੁਰੇ ਦੇ ਲੋਕਾਂ ਨੂੰ ਲੁੱਟ ਰਹੇ ਹੋ, ਉਹ ਵੀ ਉਸੇ ਗੁਨਾਹ ਦੀ ਨਿਸ਼ਾਨੀ। ਅੱਜ ਤੁਹਾਡੇ ਬੱਚਿਆਂ ਨੂੰ ਭੁਗਤਣਾ ਪੈ ਰਿਹਾ ਹੋਊ। ਔਰ ਆਉਣ ਵਾਲੇ ਸਮੇਂ 'ਚ ਵੀ ਠੀਕ ਹੈ, ਮੈਂ ਰਾਜਨੀਤਿਕ ਵਿਅਕਤੀ ਹਾਂ, ਪਰ ਮੇਰਾ ਰੱਬ 'ਚ ਬਹੁਤ ਵਿਸ਼ਵਾਸ ਆ। ਮੈਂ ਕਹਿ ਸਕਦਾ ਇਹ ਤੁਹਾਡਾ ਧਨ ਕਮਾਇਆ ਇੱਥੇ ਦਾ ਇੱਥੇ ਰਹਿ ਜਾਣਾ। ਤੁਸੀਂ ਹਾਲ ਦੇਖਿਓ ਤੁਹਾਡਾ ਕੀ ਹੋਣਾ। ਨਾ ਹਾਲ ਹੋ ਇਹਨਾਂ ਲੋਕਾਂ ਦੀ, ਮੈਂ ਤੁਹਾਨੂੰ ਦੱਸਾਂ, ਨਾ ਲੁੱਟੋ ਤੁਸੀਂ ਰਾਜਪੁਰੇ ਦੇ ਲੋਕਾਂ ਨੂੰ। ਇਹ ਤੁਹਾਨੂੰ ਹਿਸਾਬ ਕਿਤਾਬ ਇੱਥੇ ਹੀ ਦੇ ਕੇ ਜਾਣਾ ਪੈਣਾ, ਮੈਂ ਤੁਹਾਨੂੰ ਦੱਸਾਂ। ਸੋ ਘਬਰਾਓ ਨਾ, ਮੈਂ ਤੁਹਾਡੇ ਨਾਲ ਆ। ਪੌਣੇ ਦੋ ਸੌ ਕਰੋੜ ਰੁਪਈਆ ਮੈਂ ਇਸ ਸ਼ਹਿਰ ਤੇ ਲਾਇਆ ਸੀ। ਉਹ ਮਾੜਾ ਮੋਟਾ ਤਾਂ ਤੁਸੀਂ ਸੋਚਦੇ, ਆਹ ਸੜਕ ਦਾ ਕੀ ਹਾਲ ਹੁੰਦਾ ਸੀ। ਇੰਨੀਆਂ ਵਧੀਆ ਸੜਕਾਂ ਹਰਦਿਆਲ ਸਿੰਘ ਨੇ ਬਣਾਈਆਂ। ਮੇਰੀਆਂ ਭੈਣਾਂ, ਮੇਰੀਆਂ ਬੇਟੀਆਂ ਮੈਨੂੰ ਇਕੱਠੀਆਂ ਹੋ ਕੇ ਆ ਕੇ ਕਹਿਣ ਲੱਗੀਆਂ ਇਸ ਇਲਾਕੇ ਦੀਆਂ ਸਾਰੀਆਂ ਵੀ ਵੀਰ ਜੀ ਅਸੀਂ ਮੰਦਿਰ ਜਾਂਦੀਆਂ, ਨਲਾਸ ਮੰਦਿਰ ਮੱਥਾ ਟੇਕਣ, ਹਨੇਰਾ ਹੁੰਦਾ, ਮੈਂ ਰਾਜ ਇੱਥੋਂ ਲੈ ਕੇ ਮੰਦਿਰ ਤੱਕ ਤੁਹਾਨੂੰ ਲਾਈਟਾਂ ਲਵਾ ਕੇ ਦਿੱਤੀਆਂ ਤਾਂ ਕਿ ਮੇਰੀਆਂ ਭੈਣਾਂ ਕੋਈ ਆ ਕੇ ਤੁਹਾਡੇ ਕੰਨੀ ਕੋਈ ਝਾਕ ਨਾ ਸਕੇ। ਮੈਂ ਤੁਹਾਨੂੰ ਦੱਸਾਂ, ਹੁਣ ਵੀ ਜਾ ਕੇ ਦਿਖਾਓ ਤੁਸੀਂ ਮੰਦਿਰ ਮੱਥਾ ਟੇਕਣ ਸਵੇਰੇ ਚਾਰ ਵਜੇ, ਅੱਗੇ ਦਿਲ ਖੋਲ ਕੇ ਜਾਂਦੇ ਆ। ਤੁਹਾਨੂੰ ਪਤਾ ਸੀਗਾ ਕਿ ਸਾਡਾ ਭਰਾ ਹਰਦਿਆਲ ਸਿੰਘ ਸਾਡੇ ਸਿਰ ਤੇ ਬੈਠਾ।
ਸੀਵਰੇਜ ਬਾਰੇ ਸੋਚ ਨਹੀਂ ਸਕਦੇ ਜੀ।
ਹਾਂ, ਹੁਣ ਤੁਸੀਂ ਦੇਖੋ, ਤੁਸੀਂ ਨਿਕਲ ਨਹੀਂ ਸਕਦੇ ਘਰਾਂ ਦੇ ਵਿੱਚੋਂ। ਇੱਥੇ ਪੰਜਾਹ ਕਰੋੜ ਰੁਪਏ ਲਾ ਕੇ ਸੀਵਰੇਜ ਪਾ ਕੇ ਦਿੱਤਾ ਇੱਥੇ ਤੁਹਾਨੂੰ, ਪਿਛਲੇ ਤੀਹ ਸਾਲ ਚ ਪਿਆ ਸੀ ਕਿਤੇ? ਸਾਰੇ ਇਲਾਕੇ ਸੀਵਰੇਜ ਪਾ ਕੇ ਦਿੱਤਾ। ਆ ਨਾਲ ਸੜਕ ਟੱਪੋ ਤੁਸੀਂ, ਉਹ ਦੇਖਿਆ ਸੀ ਟੋਬੇ ਦੇ ਵਿੱਚ, ਇਹ ਤਾਂ ਉੱਥੇ ਜੰਮੇ ਪਲੇ, ਇਹਨਾਂ ਨੂੰ ਪੁੱਛੋ, ਉੱਥੇ ਜਵਾਕ ਵੀ ਡੁੱਬ ਕੇ ਨੁਕਸਾਨ ਹੋ ਗਿਆ ਸੀ। ਅੱਜ ਦੇਖੋ ਕਿੱਡੇ ਕਿੱਡੇ ਵੱਡੇ ਪਾਰਕ ਬਣੇ ਹੋਏ ਉੱਥੇ। ਇਹਨਾਂ ਦੇ ਜਿਹੜੇ ਕਾਉਂਸਲਰ ਸੀ ਉਹ ਕਿਹਾ ਕਰਦੇ ਸੀ ਉਹਨਾਂ ਦੇ ਪੇਰੈਂਟਸ ਮੈਨੂੰ ਕਿ ਸਾਡੇ ਤਾਂ ਨਿਆਣਿਆਂ ਦੇ ਰਿਸ਼ਤੇ ਨਹੀਂ ਸੀ ਹੁੰਦੇ ਉਰੇ। ਅੱਜ ਤੁਸੀਂ ਦੇਖੋ, ਤੁਸੀਂ ਚੰਡੀਗੜ੍ਹ ਨਾਲੋਂ ਸੋਹਣੇ ਪਾਰਕ ਬਣਾ ਕੇ ਦਿੱਤੇ ਹਰਦਿਆਲ ਸਿੰਘ ਨੇ। ਆ ਜਿਹੜੀ ਸ਼ਮਸ਼ਾਨ ਘਾਟ ਰੋਡ ਹੈ ਇੱਧਰੋਂ ਨਿਕਲਦੀ ਸੀ, ਮੈਨੂੰ ਸਾਰੇ ਬਜ਼ੁਰਗ ਇੱਕ ਵਾਰੀ ਆ ਕੇ ਕਹਿੰਦੇ ਉੱਥੇ ਪਾਣੀ ਖੜ ਜਾਂਦਾ ਸੀ ਬਰਸਾਤਾਂ ਚ ਇੰਨਾ ਇੰਨਾ। ਇੱਕ ਵਾਰੀ ਉਹਨਾਂ ਨੇ ਕੋਈ ਡੈੱਡ ਬੋਡੀ ਨੂੰ ਕੰਧ ਟਪਾ ਕੇ ਸੰਸਕਾਰ ਕੀਤਾ, ਬੈਠੇ ਇਹਨਾਂ ਨੂੰ ਪੁੱਛੋ ਤੁਸੀਂ।
ਮੈਂ ਕਿਹਾ ਸ਼ਰਮ ਆਉਣੀ ਚਾਹੀਦੀ ਹੈ ਸਾਨੂੰ ਅਜਿਹੇ ਲੋਕਾਂ ਨੂੰ ਕਿ ਜਿਹੜੇ ਬੰਦੇ ਰਾਜਨੀਤੀ ਕਰਦੇ ਆ। ਮੈਂ ਸਭ ਤੋਂ ਪਹਿਲਾਂ ਉਹ ਰੋਡ ਬਣਾ ਕੇ ਦਿੱਤੀ ਸ਼ਮਸ਼ਾਨ ਘਾਟ ਦੀ ਉੱਚੀ ਚਕਾ ਕੇ, ਚਾਹੇ ਦੇਵੀ ਮੰਦਿਰ ਰੋਡ ਰੋਡ ਦੇਖ ਲਓ, ਚਾਹੇ ਸਬਜ਼ੀ ਮੰਡੀ ਤੁਸੀਂ ਦੇਖ ਲਓ, ਸਾਰੇ ਦੇ ਸਾਰੇ ਨਕਸ਼ੇ ਬਦਲਤੇ। ਸ਼ਹਿਰ ਚ ਨੂੰ ਵੜਦੇ ਸੀ, ਪਿੰਕ ਰੋਡਸ ਬਣਾ ਕੇ ਦਿੱਤੀਆਂ, ਫੁਆਰਾ ਫੁਆਰਾ ਦੇਖ ਲਓ ਤਾਂ ਕਿ ਇੱਕ ਵਧੀਆ ਸ਼ਹਿਰ ਬਣੇ ਨਮੂਨੇ ਦਾ। ਕਿੰਨਾ ਸੋਹਣਾ ਉੱਥੇ ਫਾਊਂਟੇਨ ਚੌਂਕ, ਉਹਦੇ ਨਾਲ ਚਿਲਡਰਨ ਪਾਰਕ। ਮੈਨੂੰ ਤਾਂ ਇਹ ਸਮਝ ਵੀ ਇਹਨਾਂ ਨੂੰ ਤਾਂ ਇਹ ਵੀ ਸ਼ਰਮ ਨਹੀਂ ਆਉਂਦੀ ਵੀ ਤੁਹਾਡੇ ਘਰ ਦੇ ਸਾਹਮਣੇ ਹਰਦਿਆਲ ਸਿੰਘ ਨੇ ਇੰਨੇ ਇੰਨੇ ਸੋਹਣੇ ਪਾਰਕ ਬਣਾਤੇ, ਅੱਜ ਉਹਨਾਂ ਪਾਰਕਾਂ ਉੱਤੇ ਵੀ ਸੀਵਰੇਜ ਦਾ ਗੰਦਾ ਪਾਣੀ ਫਿਰ ਰਿਹਾ ਜਿੱਥੇ ਜਵਾਕਾਂ ਨੇ ਖੇਡਣ ਜਾਣਾ। What is this nonsense? ਕੀ ਇਹ ਬਦਤਮੀਜੀ ਹੋ ਰਹੀ ਹੈਗੀ ਹੈ ਸ਼ਹਿਰ ਦੇ ਅੰਦਰ? ਕੀ ਹੋ ਰਿਹਾ ਹੈਗਾ? ਅੱਗੇ ਬੜੇ ਜੀ ਉਰੇ ਡੰਗਰ ਫੜ ਫਿਰ ਫਿਰਦੇ ਆ ਜੀ, ਹੁਣ ਕਿਉਂ ਨਹੀਂ ਫੜਦੇ ਤੁਸੀਂ? ਫੜੇ ਉਰੇ ਡੰਗਰ ਆ ਕੇ, ਮੈਂ ਤੁਹਾਨੂੰ ਦੱਸਾਂ, ਪਸ਼ੂ ਜਿਹੜੇ ਤੁਰੇ ਫਿਰਦੇ ਹੈਗੇ ਆ, ਲੈ ਕੇ ਜਾ ਕੇ ਫੜੇ ਉਹਨਾਂ ਨੂੰ। ਇਹ ਤਾਂ ਇਹ ਮਿਹਨਤੀ ਆ ਵਿਚਾਰੇ, ਇਹ ਸੰਭਾਲ ਕੇ ਰੱਖ ਲੈਂਦੇ ਹੈਗੇ ਆ। ਸੋ ਇੱਕੇ ਇੱਕ ਪਾਰਟੀ ਹੈ Congress Party, ਜੇ ਪੰਜਾਬ ਨੂੰ ਬਚਾ ਸਕਦੀ ਹੈ। ਮੈਂ ਤੁਹਾਨੂੰ ਦੱਸਾਂ, ਅਸੀਂ ਸੈਕੂਲਰ ਇਨਸਾਨ ਆ, ਹਰ ਧਰਮ ਦਾ ਅਸੀਂ ਵਿਸ਼ਵਾਸ ਰੱਖ ਵਿਸ਼ਵਾਸ ਰੱਖਦੇ ਹਾਂ। ਜੇ ਮੇਰੇ 'ਚ ਭੋਲੇ ਸ਼ੰਕਰ ਜੀ ਦਾ ਮੇਰੇ ਮਨ 'ਚ ਸ਼ਰਧਾ ਸੀ, ਤਾਂ ਹੀ ਤੁਹਾਨੂੰ ਨਲਾਸ ਮੰਦਰ ਤੱਕ ਉੱਥੇ ਸੜਕ ਬਣਵਾ ਕੇ ਦਿੱਤੀ। ਹਰ ਧਰਮ ਦਾ ਅਸੀਂ ਸਤਿਕਾਰ ਕਰਦੇ ਹੈਗੇ। ਇਹ ਲੋਕਾਂ ਨੂੰ ਕੋਈ ਧਰਮ ਤੱਕ ਨਹੀਂ ਲੈਣ ਦੇਣ, ਕਿਸੇ ਨੂੰ ਕੋਈ ਗਰੀਬ ਅਮੀਰ ਨਹੀਂ ਇਹਨਾਂ ਵਾਸਤੇ। ਜਿਹੜਾ ਦੇਖਣਾ ਗਰੀਬ ਗਰੀਬ ਨੂੰ ਵੀ ਵੱਢੀ ਜਾਣਾ, ਅਮੀਰ ਨੂੰ ਵੀ ਵੱਢੀ ਜਾਣਾ। ਪਰ ਰਾਜਪੁਰੇ ਵਾਲਿਓ, ਇੱਕ ਮੈਂ ਤੁਹਾਨੂੰ ਵਿਸ਼ਵਾਸ ਦਿਲਾਨਾ, ਤੁਸੀਂ ਮੇਰੇ ਹੋ, ਮੈਂ ਤੁਹਾਡਾ। ਜਦ ਤੁਹਾਡੇ ਨਾਲ ਕੋਈ ਧੱਕਾ, ਤੁਹਾਡੇ ਨਾਲ ਕੋਈ ਲੁੱਟ ਹੁੰਦੀ ਹੈ ਨਾ, ਮੈਨੂੰ ਤਕਲੀਫ ਬਹੁਤ ਹੁੰਦੀ ਹੈ, ਮੈਨੂੰ ਤਕਲੀਫ ਬਹੁਤ ਹੁੰਦੀ ਹੈ। ਪਰ ਵਿਸ਼ਵਾਸ ਕਰੋ, ਦੋ ਸਾਲ ਲੰਘ ਗਏ, ਸਾਲ ਕੁ ਹੋਰ ਰਹਿ ਗਿਆ, ਔਖਾ ਕੱਟ ਲਓ। ਇੱਕ ਸਾਲ ਤੋਂ ਬਾਅਦ ਇਹਨਾਂ ਨੂੰ ਮੈਂ ਰਾਜਪੁਰੇ 'ਚ ਨਜ਼ਰ ਨਹੀਂ ਆਉਣ ਦਿਆਂਗਾ, ਇਹ ਮੇਰਾ ਵਿਸ਼ਵਾਸ ਹੈ।
Congress Party, Sardar Hardial Singh Kamboj, Congress Party.
ਮੇਰਾ ਆਪਣਾ ਕੰਮ ਕਰਨ ਦਾ ਤਰੀਕਾ, ਮੈਂ ਆਪਣੇ ਤਰੀਕੇ ਨਾਲ ਕੰਮ ਕਰਦਾ, ਮੈਂ ਤੁਹਾਨੂੰ ਦੱਸਾਂ, ਕਿਉਂਕਿ ਮੈਂ ਐਸਾ ਸਿਸਟਮ ਪੈਦਾ ਕਰਦਾ ਕਿ ਆਪਣੇ ਮੇਰੇ ਬੰਦੇ ਨੂੰ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ। ਸੋ ਅੱਜ ਮੈਨੂੰ ਖੁਸ਼ੀ ਹੈ, ਫਿਰ ਲੰਮੇ ਸਮੇਂ ਤੁਹਾਡੇ ਨਾਲ ਫਿਰ ਵੀ ਗੱਲਾਂ ਕਰਾਂਗਾ ਆ ਕੇ। ਬਹੁਤ ਕੁਝ ਗੱਲਾਂ ਮੈਂ ਕਰ ਸਕਦਾ ਹੈਗਾ ਪੰਜਾਬ ਦੇ ਲਈ।
ਪਰ ਫਿਰ ਖੁੱਲੀਆਂ ਗੱਲਾਂ, ਫਿਰ ਵਿਚਾਰਾਂ ਜਿਹੜੀਆਂ ਕਰਾਂਗੇ। ਤਾਂ ਮੈਂ ਬੜਾ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਅੱਜ ਇਕੱਠੇ ਹੋਏ ਆ। ਬੌਬੀ ਜੀ ਦਾ, ਇਹਨਾਂ ਦੇ ਨਾਲ ਪੂਰੀ ਟੀਮ ਦਾ, ਜਿੰਨੇ ਵੀ ਅੱਜ ਸਾਥੀ ਇਹ ਵੱਡੀ ਗਿਣਤੀ 'ਚ ਦੂਜੀਆਂ ਪਾਰਟੀਆਂ ਨੂੰ ਛੱਡ ਕੇ, ਚਾਹੇ ਉਹ Aam Aadmi Party ਹੈ, ਚਾਹੇ ਬੀਜੇਪੀ ਹੈ, ਉਹਨਾਂ ਸਾਰਿਆਂ ਨੂੰ ਅਲਵਿਦਾ ਕਹਿ ਕੇ ਇਹ ਅੱਜ Congress ਪਾਰਟੀ 'ਚ ਸ਼ਾਮਲ ਹੋ ਰਹੇ ਆ। ਇਹਨਾਂ ਨੂੰ ਬਹੁਤ ਬਹੁਤ ਜੀ ਆਇਆਂ ਕਹਿੰਦਾ ਔਰ ਵਧੀਆ ਜ਼ਿੰਮੇਵਾਰੀ। ਪ੍ਰਧਾਨ ਜੀ, ਤੁਸੀਂ ਬੈਠੇ ਹੋ, ਤੁਸੀਂ ਬਲਾਕ ਦੇ ਵੀ ਪ੍ਰਧਾਨ ਹੋ। ਲਿਸਟ ਇਹਨਾਂ ਨਾਲ ਬੈਠ ਕੇ ਆਪਣਾ ਗੱਲ ਕਰ ਲਿਓ ਲਿੰਕਲ ਨਾਲ ਤੇ ਆਪਣਾ ਰੇਖੀ ਨਾਲ। ਇਹਨਾਂ ਨੂੰ ਬਲਾਕ Congress ਕਮੇਟੀ 'ਚ ਪਾਓ, ਵਧੀਆ ਥਾਂ ਤੇ ਸੈੱਟ ਕਰੋ ਸਾਰਿਆਂ ਨੂੰ, ਤਾਂ ਕਿ ਕੰਮ ਕਰਨ ਵਾਲੇ ਬੰਦੇ ਆ, ਆਪਣੀ ਟੀਮ ਹੋਰ ਵੀ ਮਜ਼ਬੂਤ ਹੋਵੇ। ਕਿਉਂਕਿ ਕਈ ਵਾਰੀ ਕੰਮ ਕਰਦੇ ਕਰਦੇ ਆਪਣੇ ਤੋਂ ਵੀ ਕੋਈ ਗਲਤੀਆਂ ਹੋ ਜਾਂਦੀਆਂ। ਕਈ ਲੋਕ ਮੈਨੂੰ ਵੀ ਕੁਝ ਸਿਖਾਈ ਜਾ ਰਹੇ ਆ। ਹੁਣ ਅੱਜ ਇੱਕ ਮੈਂ ਤੁਹਾਨੂੰ ਕਹਿ ਦਿੰਦਾ ਵੀ ਰਾਜਪੁਰੇ 'ਚ ਜਿੰਨੇ ਸਾਫ ਸੁਥਰੇ ਅਕਸ ਵਾਲੇ ਲੋਕ ਆ, ਉਹੀ ਹਰਦਿਆਲ ਸਿੰਘ ਨਾਲ ਰਹਿਣਗੇ। ਜਿਹੜੇ ਚੋਰ ਉਚੱਕੇ ਲੋਕ ਆ, ਚਾਹੇ ਕੋਈ ਉਹ ਜੂਆ ਖੇਡਣ ਵਾਲੇ ਆ, ਚਾਹੇ ਫੀਮ ਵੇਚਣ ਵਾਲੇ ਆ, ਚਾਹੇ ਕੋਈ ਨਸ਼ਾ ਵੇਚਣ ਵਾਲੇ ਆ, ਇੱਕ ਵੀ ਮੇਰੇ ਨਾਲ ਨਹੀਂ ਰਹਿ ਸਕਦਾ, ਕਿਉਂਕਿ ਮੈਂ ਸਾਫ਼ ਇਨਸਾਨ ਆ ਜ਼ਿੰਦਗੀ 'ਚ ਔਰ ਸਾਫ਼ ਰਹਿ ਕੇ ਮੈਂ ਆਪਣੀ ਜਿਹੜੀ ਆਖਰੀ ਦਮ ਆ ਉਹ ਮੇਰੇ ਨਿਕਲ ਲਿਆ। ਮੈਂ ਤੁਹਾਨੂੰ ਦੱਸਾਂ।